ਲੈ ਹੁਣ ਤੂੰ ਹੋਰ ਹੀ ਗੱਲਾਂ ਕਰੀ ਜਾਂਦੀ ਆ। ਓਏ ਹੁਣ ਤਾਂ ਅਸਲੀ ਮਜ਼ਾ ਆਣਾ ਵਾ। ਨਾਲੇ ਦੁਕਾਨ ਤੇ ਜਿੰਨੀ ਕਮਾਈ ਹੋਊਗੀ ਨਾ, ਸਾਰੀ ਆਪਣੀ ਹੋਊਗੀ। ਰਹੀ ਗੱਲ ਵੀਰੇ ਦੀ, ਜਿਵੇਂ ਵੀਰਾ ਆਪਾਂ ਨੂੰ ਖਰਚਾ ਦਿੰਦਾ ਸੀ, ਆਪਾਂ ਵੀਰੇ ਨੂੰ ਤੀਹ ਹਜ਼ਾਰ ਦੇ ਦਿਆ ਕਰਾਂਗੇ।
ਤੀਹ ਹਜ਼ਾਰ? ਤੀਹ ਹਜ਼ਾਰ ਨਾਲ ਵੀਰੇ ਦਾ ਕਿਵੇਂ ਗੁਜ਼ਾਰਾ ਹੋਊਗਾ?
ਤੀਹ ਹਜ਼ਾਰ? ਉਹ ਵੀਰੇ ਲਈ ਤਾਂ ਤੀਹ ਹਜ਼ਾਰ ਬਹੁਤ ਆ। ਵੀਰੇ ਦਾ ਕਿਹੜਾ ਕੋਈ ਖਰਚਾ ਵਾ? ਨਾਲੇ ਵੀਰੇ ਨੇ ਕਿਹੜਾ ਕਿਸੇ ਨੂੰ ਲਹਿੰਗੇ ਜਾਂ ਜੈਕਟਾਂ ਲੈ ਕੇ ਦੇਣੀਆਂ ਨੇ। ਨਾਲੇ ਰਹੀ ਗੱਲ, ਜੇ ਦੁਕਾਨ ਦੀ ਜ਼ਿੰਮੇਵਾਰੀ ਆਪਾਂ ਚੱਕ ਹੀ ਰਹੇ ਆ, ਨਾਲ ਨਾਲ ਘਰ ਦੀ ਵੀ ਆਪਾਂ ਹੀ ਚੱਕਾਂਗੇ। ਓਏ ਹੁਣ ਹੀ ਤਾਂ ਪਤਾ ਲੱਗਣਾ ਵਾ ਕਿ ਦਾਲ ਆਟੇ ਦਾ ਭਾਅ ਕੀ ਆ। ਨਾਲੇ ਮੈਂ ਤਾਂ ਇਹ ਸੋਚਦਾ ਵਾਂ, ਜੇ ਦੁਕਾਨ ਤੇ ਇੰਨੀ ਕਮਾਈ ਆ, ਆਂਦੇ ਸਾਲ ਆਪਾਂ ਗੱਡੀ ਵੀ ਲੈ ਲੈਣੀ ਆ। ਨਾਲੇ ਤੈਨੂੰ ਪਤਾ ਵਾ, ਵੀਰਾ ਪਲਾਟ ਲੈਣ ਲੱਗਾ ਸੀ, ਵੀਰੇ ਨੇ ਤਾਂ ਪਲਾਟ ਕੈਨਸਲ ਕਰਤਾ, ਪਰ ਮੈਂ ਨਹੀਂ ਕੈਨਸਲ ਕਰਦਾ, ਕਿਉਂਕਿ ਆਪਾਂ ਆਪਣਾ ਫਿਊਚਰ ਵੀ ਤਾਂ ਸਿਕਿਉਰ ਕਰਨਾ ਵਾ। ਹੁਣ ਹੀ ਤਾਂ ਆਪਣਾ ਫਿਊਚਰ ਸਿਕਿਉਰ ਹੋਣਾ ਵਾ, ਹੁਣ ਹੀ ਤਾਂ ਪਤਾ ਲੱਗਣਾ ਵਾ ਕਿ ਕਿੰਨੀ ਕਮਾਈ ਹੁੰਦੀ ਆ ਦੁਕਾਨ ਤੋਂ। ਸਾਰਾ ਹਿਸਾਬ ਮੈਂ ਤੈਨੂੰ ਦੇ ਦਿਆ ਕਰਨਾ ਵਾ। ਰੋਜ਼ ਦੀ ਸੇਲ ਆ ਕੇ ਤੈਨੂੰ ਫੜਾਇਆ ਕਰਨੀ ਆ, ਤੂੰ ਆਪੇ ਹੀ ਰਾਸ਼ਨ ਵਾਲੇ ਨੂੰ, ਸਿਲੰਡਰ ਵਾਲੇ ਨੂੰ, ਦੁਕਾਨਦਾਰ ਨੂੰ, ਜਿਹਨੂੰ ਵੀ ਖਰਚਾ ਕਰਨਾ ਸਾਰਾ ਤੂੰ ਹੀ ਕਰਨਾ ਵਾ। ਤੇਰੇ ਕੋਲ ਹੀ ਪੈਸੇ ਬਚਣੇ ਆ, ਤੂੰ ਹੀ ਮੈਨੂੰ ਹਿਸਾਬ ਦੇਣਾ ਵਾ ਮਹੀਨੇ ਬਾਅਦ।
ਤੁਹਾਨੂੰ ਅੱਜ ਹੋ ਕੀ ਗਿਆ ਵਾ? ਹੋਰ ਹੀ ਤਰ੍ਹਾਂ ਦੀਆਂ ਗੱਲਾਂ ਕਰੀ ਜਾਂਦੇ ਹੋ।
ਸਿਮਰਨ, ਮੈਂ ਤਾਂ ਬੜਾ ਕਿਸਮਤ ਵਾਲਾ ਵਾਂ ਜੋ ਤੂੰ ਮੇਰੀ ਜ਼ਿੰਦਗੀ 'ਚ ਆਈ ਆ। ਅੱਜ ਤੱਕ ਤਾਂ ਮੇਰੀਆਂ ਅੱਖਾਂ ਬੰਦ ਸੀ, ਪਰ ਤੂੰ ਆ ਕੇ ਮੇਰੀਆਂ ਅੱਖਾਂ ਖੋਲੀਆਂ ਨੇ। ਸਾਰਿਆਂ ਨੇ ਮੈਨੂੰ ਕਿਹਾ ਕਿ ਵੀਰੇ ਨੂੰ ਕੰਮ ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ। ਉਹ ਮੈਨੂੰ ਪਤਾ ਲੱਗ ਗਿਆ ਅੱਜ ਕਿ ਮੈਂ ਕਰ ਸਕਦਾ, ਮੈਂ ਜਵਾਕ ਨਹੀਂ ਆ।
ਮੈਨੂੰ ਤਾਂ ਨਾ ਅੱਜ ਡਰ ਹੀ ਲੱਗੀ ਜਾਂਦਾ ਵਾ। ਤੁਸੀਂ ਬੋਲੀ ਕੀ ਜਾਂਦੇ ਹੋ? ਕੀ ਖਾ ਕੇ ਆਏ ਹੋ ਤੁਸੀਂ ਅੱਜ?
ਅੱਧਾ ਕੁਛ ਨਹੀਂ, ਪਰ ਮੈਨੂੰ ਇਹ ਲੱਗਦਾ ਕਿ ਅੱਜ ਮੈਨੂੰ ਹੋਸ਼ ਆਇਆ ਵਾ। ਐਵੇਂ ਸੁੱਤਾ ਪਿਆ ਸੀ, ਐਵੇਂ ਤੁਹਾਡੇ ਦੋਨਾਂ ਦੀਆਂ ਗੱਲਾਂ 'ਚ ਫਸਿਆ ਹੋਇਆ ਸੀ ਮੈਂ। ਉਹ ਮੈਨੂੰ ਹੁਣ ਪਤਾ ਲੱਗਿਆ ਕਿ ਮੈਂ ਸਭ ਕੁਝ ਕਰ ਸਕਦਾ ਵਾਂ। ਹਰ ਮੈਦਾਨ ਫਤਿਹ ਕਰਾਂਗੇ ਜੇ ਤੂੰ ਮੇਰੇ ਨਾਲ ਆ। ਨਾਲੇ ਵੀਰੇ ਦਾ ਕੀ ਆ, ਵੀਰੇ ਦਾ ਕਿਹੜਾ ਕੋਈ ਖਰਚਾ ਵਾ? ਉਹ ਵੀਰੇ ਨੂੰ ਦੇ ਦਿਆ ਕਰਾਂਗੇ ਆਪਾਂ ਪੈਸੇ। ਮੈਂ ਤਾਂ ਇਹ ਸੋਚ ਰਿਹਾ ਆਂਦੇ ਸਾਲ ਆਪਾਂ ਇੱਕ ਹੋਰ ਦੁਕਾਨ ਲੈ ਲੈਣੀ ਆ, ਨਜ਼ਾਰੇ ਲਵਾਂਗੇ ਨਜ਼ਾਰੇ, ਹੁਣ ਜੀਵਾਂਗੇ ਅਸਲੀ ਜ਼ਿੰਦਗੀ।
ਵੀਰੇ ਆ ਗਏ ਤੁਸੀਂ? ਤੁਹਾਡੀ ਰੋਟੀ ਬਣਾ ਦਾਂ?
ਨਹੀਂ, ਮੈਂ ਰੋਟੀ ਖਾਣੀ ਨਹੀਂ, ਮੈਂ ਬਾਹਰੋਂ ਖਾ ਕੇ ਆਇਆ।
ਵੀਰੇ ਕੀ ਗੱਲ ਹੋ ਗਈ? ਦੋ ਤਿੰਨ ਦਿਨ ਹੋ ਗਏ ਤੁਸੀਂ ਰੋਟੀ ਬਾਹਰੋਂ ਹੀ ਖਾ ਰਹੇ ਹੋ। ਘਰੇ ਰੋਟੀ ਬਣਦੀ ਤਾਂ ਹੈਗੀ ਆ, ਘਰੇ ਖਾ ਲਿਆ ਕਰੋ।
ਪਤਾ ਮੈਨੂੰ ਰੋਟੀ ਘਰੇ ਬਣਦੀ ਆ, ਵਧੀਆ ਬਣਦੀ ਆ, ਪਰ ਮੈਨੂੰ ਦੋ ਤਿੰਨ ਦਿਨ ਬਾਹਰ ਕੰਮ ਸੀ, ਇਸ ਕਰਕੇ ਮੈਂ ਬਾਹਰ ਹੀ ਖਾ ਕੇ ਆ ਰਿਹਾ। ਚਿੰਤਾ ਨਾ ਕਰਿਆ ਕਰ, ਜਦੋਂ ਮੇਰਾ ਦਿਲ ਕਰੂਗਾ ਮੈਂ ਘਰੇ ਖਾ ਲੂੰਗਾ, ਨਹੀਂ ਤਾਂ ਬਾਹਰ ਤਾਂ ਮੈਂ ਖਾਣ ਲੱਗ ਹੀ ਗਿਆ ਵਾਂ।
ਵੀਰੇ, ਸਾਰਾ ਕੁਝ ਹੁੰਦਿਆਂ ਸੁੰਦਿਆਂ ਤੁਸੀਂ ਬਾਹਰ ਕਿਉਂ ਰੋਟੀ ਖਾਂਦੇ ਹੋ? ਨਾਲੇ ਤੁਸੀਂ ਦੋ ਤਿੰਨ ਦਿਨ ਹੋ ਗਏ ਦੁਕਾਨ 'ਤੇ ਕਿਉਂ ਨਹੀਂ ਗਏ? ਇਹ ਕਹਿੰਦੇ ਸੀਗੇ ਸਾਰਾ ਕੰਮ ਵੀਰੇ ਨੇ ਮੈਨੂੰ ਸਾਂਭਤਾ, ਤੁਸੀਂ ਦੁਕਾਨ ਇਹਨਾਂ ਦੇ ਨਾਂ 'ਤੇ ਕਰਾ ਰਹੇ ਹੋ।
ਇਹ ਗੱਲ ਤੈਨੂੰ ਕਿਹਨੇ ਕਹੀ? ਇੱਦਾਂ ਦਾ ਤਾਂ ਮੇਰਾ ਕੋਈ ਪ੍ਰੋਗਰਾਮ ਨਹੀਂ। ਮੈਨੂੰ ਲੱਗਦਾ ਸ਼ਾਇਦ ਤੈਨੂੰ ਕਿਸੇ ਨੇ ਵਹਿਮ ਪਾਤਾ। ਦੁਕਾਨ ਹਜੇ ਤੱਕ ਮੇਰੇ ਨਾਮ 'ਤੇ ਹੀ ਹੈ। ਮੈਂ ਤਾਂ ਉੱਦਾਂ ਹੀ ਇਹਨੂੰ ਕੰਮ ਜਿਹਾ ਸਿਖਾ ਰਿਹਾ ਸੀਗਾ, ਜਿਹੜੇ ਕੰਮ ਇਹਨੂੰ ਨਹੀਂ ਆਉਂਦੇ। ਮੈਂ ਸੋਚਿਆ ਇਹਨੂੰ ਨਾਲ ਨਾਲ ਸਿਖਾ ਦੇਵਾਂ, ਜਿਵੇਂ ਪਹਿਲਾਂ ਸਿਖਾਇਆ ਹੁਣ ਵੀ ਸਿਖਾ ਦੇਵਾਂ।
ਮੈਨੂੰ ਨਾ ਇਹਨਾਂ ਨੇ ਆ ਕੇ ਦੱਸਿਆ ਕਿ ਵੀਰਾ ਦੁਕਾਨ ਮੇਰੇ ਨਾਂ 'ਤੇ ਕਰਾ ਰਿਹਾ ਵਾ।
ਬੁਲਾ ਇਹਨੂੰ। ਕਦੋਂ ਕਿਹਾ ਮੈਂ ਇਹਦੇ ਨਾਂ 'ਤੇ ਦੁਕਾਨ ਲਵਾ ਰਿਹਾ ਵਾਂ? ਐਵੇਂ ਗੱਲਾਂ ਮਾਰੀ ਜਾਂਦਾ ਇਹ।
ਵੀਰੇ ਤਾਂ ਹੁਣ ਸੁੱਤੇ ਪਏ ਨੇ। ਨਾਲੇ ਤੁਸੀਂ ਦੋ ਤਿੰਨ ਦਿਨ ਹੋ ਗਏ ਨਾ ਦੁਕਾਨ 'ਤੇ ਨਹੀਂ ਗਏ, ਜਿੰਨੀ ਵੀ ਸੇਲ ਸੀ ਇਹਨਾਂ ਨੇ ਸਾਰੀ ਮੈਨੂੰ ਫੜਾਤੀ। ਇਹ ਕਹਿੰਦੇ ਸੀਗੇ ਵੀਰੇ ਨੇ ਮੈਨੂੰ ਦੁਕਾਨ ਸਾਂਭਤੀ ਆ ਅਤੇ ਨਾਲੇ ਦੁਕਾਨ ਵੀ ਮੇਰੇ ਨਾਂ 'ਤੇ ਕਰਾ ਰਹੇ ਆ, ਤਾਂ ਮੈਨੂੰ ਲੱਗਿਆ ਸੀਗਾ।
ਅੱਛਾ, ਸੇਲ ਦੇ ਪੈਸੇ ਤੈਨੂੰ ਫੜਾਇਆ ਨੇ? ਮੈਨੂੰ ਨਾ ਯਾਦ ਨਹੀਂ ਰਿਹਾ, ਮੈਂ ਨਾ ਵਪਾਰੀਆਂ ਨੂੰ ਪੈਸੇ ਦੇਣੇ ਸੀਗੇ। ਤੂੰ ਇੱਦਾਂ ਕਰ, ਉਹ ਪੈਸੇ ਲੈ ਕੇ ਮੈਨੂੰ ਫੜਾ ਦੇ। ਜਿੱਥੇ ਮੈਂ ਸਵੇਰੇ ਸਵੇਰੇ ਜਾਊਂਗਾ ਉਹਨਾਂ ਨੂੰ ਵਪਾਰੀਆਂ ਨੂੰ ਪੈਸੇ ਦੇ ਆਊਂਗਾ। ਜਾਂ ਜਲਦੀ ਲਿਆ ਕੇ ਦੇ ਦੇ ਮੈਨੂੰ, ਮੈਂ ਤਾਂ ਇੱਥੋਂ ਲੈਣਾ ਹੀ ਭੁੱਲ ਗਿਆ।
ਠੀਕ ਆ ਵੀਰੇ, ਲਿਆ ਦਿੰਦੀ ਹਾਂ।
ਹਾਂ, ਲਿਆ ਦੇ।
ਆ ਮੈਂ ਕੀ ਪੰਗਾ ਲੈ ਲਿਆ, ਚੰਗੇ ਭਲੇ ਪੈਸੇ ਆਏ ਸੀਗੇ, ਵੀਰੇ ਨੂੰ ਕਹਿ ਕੇ ਨਾ ਆਪਣੇ ਪੈਰਾਂ 'ਤੇ ਆਪ ਹੀ ਘਲਾੜੀ ਮਾਰ ਲਈ ਆ। ਹੁਣ ਮੈਨੂੰ ਇਹ ਵੀ ਪੈਸੇ ਦੇਣੇ ਪੈਣੇ ਆ। ਕਿਵੇਂ ਆਪ ਘਰਾੜੇ ਮਾਰ ਕੇ ਸੁੱਤੇ ਪਏ ਨੇ, ਲੱਤਾਂ ਪਸਾਰੀਆਂ ਹੋਈਆਂ ਨੇ। ਗਲਤੀ ਕੀਤੀ ਵੀਰੇ ਨੂੰ ਮੈਂ ਕਹਿ ਕੇ, ਇਸ ਤੋਂ ਚੰਗਾ ਮੈਂ ਸੋ ਹੀ ਜਾਂਦੀ, ਰੋਟੀ ਕਿਉਂ ਪੁੱਛਣੀ ਸੀ, ਪੈਸੇ ਤਾਂ ਬਚ ਜਾਂਦੇ, ਇਹ ਵੀ ਦੇਣੇ ਪੈਣੇ ਹੁਣ। ਆਹ ਲਓ ਵੀਰੇ, ਆਹ ਸੀਗੇ ਦੋ ਦਿਨਾਂ ਦੀ ਸੇਲ।
ਠੀਕ ਆ, ਕੋਈ ਨਾ, ਸੋ ਜਾਓ ਤੁਸੀਂ।
ਵੀਰੇ, ਤੁਸੀਂ ਨਹੀਂ ਸੌਣਾ?
ਕੋਈ ਨਾ, ਮੈਨੂੰ ਥੋੜ੍ਹਾ ਜਿਹਾ ਕੰਮ ਆ, ਮੈਂ ਵੀ ਸੋ ਜਾਊਂਗਾ ਥੋੜ੍ਹੀ ਦੇਰ 'ਚ।
ਠੀਕ ਆ ਵੀਰੇ। ਘਰਾੜੇ ਮਾਰੀ ਜਾਂਦੇ ਆ। ਹੁਣੀ ਮਾਰ ਲਓ ਘਰਾੜੇ, ਨੁਕਸਾਨ ਕਰਾਤਾ ਮੇਰਾ। ਟਿਕ ਜੋ ਹੁਣ,
ਉਹ ਭੈਣ ਜੀ, ਜਿੰਨਾ ਮਰਜ਼ੀ ਮਾਰ ਲਓ, ਸਮਾਨ ਨਹੀਂ ਵਾਪਸ ਹੋਣਾ।
ਤੁਹਾਡੀ ਘਰ ਵਾਲੀ ਆ ਮੈਂ। ਪਤਾ ਨਹੀਂ ਨੀਂਦ 'ਚ ਇਹਨਾਂ ਨੂੰ ਕਿਹੜਾ ਸਮਾਨ ਵਾਪਸ ਕਰਨ ਆ ਗਿਆ। ਮੈਂ ਤਾਂ ਸੋਚਿਆ ਸੀਗਾ ਵਧੀਆ ਪੈਸੇ ਆਉਣ ਲੱਗ ਗਏ, ਵੀਰੇ ਨੇ ਤਾਂ ਉਹ ਵੀ ਲੈ ਲਏ। ਮੈਨੂੰ ਤਾਂ ਨੀਂਦ ਹੀ ਨਹੀਂ ਆਣੀ ਸਾਰੀ ਰਾਤ, ਆਪੇ ਘਰਾੜੇ ਹੀ ਮਾਰੀ ਜਾਂਦੇ ਪਏ ਆ।
ਜੀ ਜੇ ਕੋਈ ਪੁਰਾਣੀ ਪੇਮੈਂਟ ਵੀ ਹੈ ਮੈਨੂੰ ਦੱਸ ਦਿਓ, ਮੈਂ ਹਿਸਾਬ ਲਾਉਂਦਾ ਪਿਆ, ਤੁਹਾਨੂੰ ਉਹ ਵੀ ਪੇ ਪੇਮੈਂਟ ਪਹੁੰਚਦੀ ਕਰ ਦੂੰਗਾ। ਬਿਲਕੁਲ ਠੀਕ ਹੈ ਜੀ, ਮੈਨੂੰ ਭੇਜੋ। ਕੀ ਗੱਲ ਲੇਟ ਹੋ ਗਏ ਭਾਈ ਸਾਹਿਬ? ਲੇ
ਉਹ ਭਾਜੀ, ਪੈਸੇ ਲੱਭਦਾ ਪਿਆ ਸੀ, ਲੱਭ ਨਹੀਂ ਰਹੇ।
ਪੈਸੇ ਲੱਭਦਾ ਸੀ? ਕਿਹੜੇ ਪੈਸੇ ਲੱਭੀ ਜਾਂਦਾ?
ਉਹ ਭਾਜੀ, ਜਿਹੜੇ ਦੋ ਤਿੰਨ ਦਿਨਾਂ ਦੀ ਸੇਲ ਦੇ।
ਸੇਲ ਦੇ ਪੈਸੇ ਲੱਭਦਾ ਸੀ?
ਹਾਂਜੀ।
ਸਿਮਰਨ ਨੂੰ ਪੁੱਛ ਲੈਣਾ ਸੀ।
ਭਾਜੀ, ਸਿਮਰਨ ਨੂੰ ਥੋੜ੍ਹੀ ਪੁੱਛੂੰਗਾ,
ਕਿਉਂ
ਗੁੱਸਾ ਕਰ ਲੈਣਾ ਉਹਨੇ।
ਗੁੱਸਾ ਕਰ ਲੈਣਾ? ਮੈਂ ਤੈਨੂੰ ਇਹ ਥੋੜ੍ਹੀ ਕਿ ਉਹਨੇ ਪੈਸੇ ਚੱਕੇ ਆ। ਕਿੱਥੇ ਰੱਖੇ ਸੀ ਪੈਸੇ?
ਭਾਜੀ, ਮੈਂ ਸਿਮਰਨ ਨੂੰ ਹੀ ਦਿੱਤੇ ਸੀਗੇ ਪੈਸੇ ਸੱਚ।
ਫਿਰ ਲੱਭੀ ਕਿੱਥੇ ਜਾਂਦਾ ਸੀ? ਜਿੱਥੇ ਉਹ ਰੱਖਦੀ ਆ?
ਹਾਂਜੀ।
ਤੇ ਫਿਰ ਸਿਮਰਨ ਨੂੰ ਇੱਕ ਵਾਰੀ ਪੁੱਛ ਲੈਣਾ ਸੀ ਕਿੱਥੇ ਰੱਖਿਆ।
ਚਲੋ ਭਾਜੀ, ਮੈਂ ਪੁੱਛ ਕੇ ਆਉਣਾ ਵਾ।
ਰਹਿਣ ਦੇ, ਸਿਮਰਨ ਨੇ ਪੈਸੇ ਮੈਨੂੰ ਫੜਾਤੇ ਹੋਏ ਆ।
ਸਿਮਰਨ ਨੇ ਪੈਸੇ ਤੁਹਾਨੂੰ ਦੇ ਦਿੱਤੇ? ਇਹ ਕਿਵੇਂ ਹੋ ਗਿਆ?
ਕਿਵੇਂ ਹੋ ਗਿਆ? ਸੇਲ ਦੇ ਪੈਸੇ ਸੀ, ਮੈਂ ਹੀ ਲੈਣੇ ਸੀਗੇ, ਮੈਨੂੰ ਫੜਾਤੇ ਉਹਨੇ।
ਪਰ ਭਾਜੀ, ਤੁਸੀਂ ਕਿਉਂ ਲੈਣੇ ਸੀਗੇ?
ਇਹ ਯਾਰ ਸਿਮਰਨ ਮੇਰੇ ਕੋਲ ਬੈਠੀ ਸੀ ਕੱਲ੍ਹ, ਤੇ ਉਹ ਮੈਨੂੰ ਕਹਿੰਦੀ ਸੇਲ ਦੇ ਪੈਸੇ ਮੇਰੇ ਕੋਲ ਪਏ ਆ। ਮੈਂ ਕਿਹਾ ਮੈਨੂੰ ਫੜਾ ਦੇ। ਤੇ ਜੇ ਦੋ ਦਿਨ ਮੈਂ ਆਇਆ ਨਹੀਂ ਤੇ ਇਹਦਾ ਮਤਲਬ ਮੈਂ ਸੇਲ ਦੇ ਪੈਸੇ ਨਹੀਂ ਲਊਂਗਾ ਤੇਰੇ ਤੋਂ? ਸੇਲ ਦੇ ਪੈਸੇ ਕਰਦੇ ਕੀ ਆਪਾਂ, ਮੈਨੂੰ ਆਹ ਦੱਸ।
ਭਾਜੀ ਭਾਜੀ ਵਪਾਰੀਆਂ ਨੂੰ ਪੈਸੇ ਦਿੰਨੇ ਜਿਹੜੇ ਦੇਣ ਵਾਲੇ ਆ।
ਤੇ ਫਿਰ ਹੁਣ ਜਿਹੜੇ ਪੈਸੇ ਦੇਣੇ ਸੀ ਉੱਥੋਂ ਹੀ ਲੈਣੇ ਸੀਗੇ।
ਪਰ ਭਾਜੀ, ਹਿਸਾਬ ਤਾਂ ਤੁਸੀਂ ਮੈਨੂੰ ਦੱਸ ਰਹੇ ਸੀ ਲੈਜਰ ਦਾ ਵੀ ਆਹ ਵਪਾਰੀ ਨੂੰ ਇੰਨੇ ਪੈਸੇ ਦੇਣੇ, ਇੱਥੇ ਇਹਦਾ ਨੰਬਰ ਲਿਖਿਆ।
ਉਹ ਆਹੋ, ਹਿਸਾਬ ਤਾਂ ਤੈਨੂੰ ਮੈਂ ਦੱਸ ਰਿਹਾ ਸੀ। ਤੈਨੂੰ ਮੈਂ ਕਿਤੇ ਇਹ ਕਿਹਾ ਵਾ ਕਿ ਪੈਸੇ ਤੂੰ ਸਾਂਭ ਲਾ? ਤੈਨੂੰ ਕੰਮ ਸਾਂਭਣ ਨੂੰ ਕਿਹਾ, ਪੈਸੇ ਥੋੜ੍ਹੀ।
ਭਾਜੀ, ਕੰਮ ਤਾਂ ਮੈਂ ਸਾਂਭ ਹੀ ਰਿਹਾ ਵਾਂ।
ਤੇ ਫੇਰ ਰੌਲਾ ਕਿਸ ਚੀਜ਼ ਦਾ?
ਪਰ ਭਾਜੀ, ਚਲੋ।
ਨਾਲੇ ਤੂੰ ਕੀ ਕਹਿੰਦਾ ਸੀ ਸਿਮਰਨ ਨੂੰ? ਮੈਨੂੰ ਉਹਨੇ ਦੱਸਿਆ ਕਿ ਵੀਰਾ ਦੁਕਾਨ ਮੇਰੇ ਨਾਂ ਤੇ ਲਵਾ ਰਿਹਾ।
ਤੇ ਹਾਂਜੀ ਭਾਜੀ, ਤੁਸੀਂ ਲਵਾ ਹੀ ਰਹੇ ਹੋ।
ਕਿਹਨੇ ਕਿਹਾ? ਕਦੋਂ ਕਿਹਾ?
ਭਾਜੀ, ਹੁਣ ਤੁਸੀਂ ਸਾਰਾ ਹਿਸਾਬ ਵੀ ਦੱਸ ਰਹੇ ਹੋ, ਨਾਲੇ ਦੋ ਤਿੰਨ ਦਿਨ ਹੋ ਗਏ ਤੁਸੀਂ ਕਾਗਜ਼ ਬਣਵਾਉਣ 'ਚ ਹੀ ਲੱਗੇ ਹੋਏ ਹੋ।
ਕਿਹਨੇ ਕਹਿ ਤਾ ਤੈਨੂੰ? ਐਵੇਂ ਖਿਆਲੀ ਪੁਲਾਓ ਬਣਾਈ ਜਾਂਦਾ।
ਤੇ ਫਿਰ ਭਾਜੀ, ਹੋਰ ਕਰ ਕੀ ਰਹੇ ਹੋ ਤੁਸੀਂ?
ਮੈਂ ਜੋ ਮਰਜ਼ੀ ਕਰਾਂ ਯਾਰ, ਮੈਂ ਤੈਨੂੰ ਪੁੱਛਦਾ ਤੂੰ ਕੀ ਕਰਦਾ ਕੀ ਨਹੀਂ ਕਰਦਾ? ਮੈਨੂੰ ਹੋਰ ਬੜੇ ਕੰਮ ਨੇ।
ਤੂੰ ਆਪ ਹੀ ਸਾਰਾ ਕੁਝ ਬਣਾ ਲਿਆ ਦਿਮਾਗ 'ਚ ਕਿ ਮੈਨੂੰ ਆਹ ਵੀ ਮਿਲਦਾ ਪਿਆ, ਉਹ ਵੀ ਮਿਲਦਾ ਪਿਆ। ਤੈਨੂੰ ਮੈਂ ਜ਼ਿੰਮੇਵਾਰ ਬਣਾ ਰਿਹਾ ਤੇ ਤੂੰ ਮਾਲਕ ਬਣਨ ਨੂੰ ਫਿਰੀ ਜਾਂਦਾ। ਤੂੰ ਤਾਂ ਮੈਨੂੰ ਬਾਹਰ ਕੱਢੇਂਗਾ।
ਨਹੀਂ ਨਹੀਂ ਭਾਜੀ, ਮੈਂ ਕਦੋਂ ਕਿਹਾ ਤੁਹਾਨੂੰ ਬਾਹਰ ਕੱਢਣ ਨੂੰ?
ਸੁਣਨ 'ਚ ਤਾਂ ਇਹ ਵੀ ਆਇਆ ਕਿ ਤੁਸੀਂ ਮੈਨੂੰ ਖਰਚਾ ਬੰਨੋਗੇ ਤੇ ਵੀਰੇ ਨੂੰ ਖਰਚਾ ਦੇ ਦਿਆ ਕਰਾਂਗੇ, ਬਾਕੀ ਸਾਰਾ ਆਪਣਾ।
ਉਹ ਭਾਜੀ, ਉਹ ਤੁਸੀਂ ਫਿਰ ਹਿਸਾਬ ਦੱਸ ਰਹੇ ਹੋ ਨਾ, ਸਾਰਾ ਜ਼ਿੰਮੇਵਾਰੀ ਪਾ ਰਹੇ ਹੋ, ਫਿਰ ਪੈਸੇ ਦਾ ਹਿਸਾਬ ਵੀ ਮੇਰੇ ਕੋਲ ਹੀ ਹੋਊਗਾ। ਮੈਂ ਸੋਚਿਆ ਜਿਵੇਂ ਤੁਸੀਂ ਮੈਨੂੰ ਦਿੰਦੇ ਹੋ ਉਵੇਂ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ।
ਠੀਕ ਆ ਵੀਰੇ, ਵੱਡੇ ਹੋ ਗਏ ਨਾ ਹੁਣ ਤੁਸੀਂ। ਮੈਂ ਨਾ ਤੈਨੂੰ ਸਿਰਫ ਲੋਕਰ ਦੀ ਸਾ ਚਾਬੀ ਸਾਂਭੀ ਆ ਤੇ ਨਾਲੇ ਤੈਨੂੰ ਹਿਸਾਬ ਸਮਝਾਇਆ। ਹਜੇ ਇਹ ਖਿਆਲ ਦਿਮਾਗ 'ਚ ਨਾ ਲਿਆ ਕਿ ਸਾਰਾ ਕੁਝ ਤੇਰੇ ਨਾਂ 'ਤੇ ਲੱਗ ਜੂਗਾ।
ਭਾਜੀ ਕੀ ਕਹਿ ਰਹੇ ਹੋ? ਫਿਰ ਸਿਮਰਨ ਨੂੰ ਤੁਸੀਂ ਝੂਠ ਬੋਲ ਕੇ ਲਿਆਏ ਹੋ?
ਮੈਂ ਤਾਂ ਨਹੀਂ ਲਿਆਇਆ, ਆਪੇ ਆਈ ਆ ਉਹ।
ਭਾਜੀ ਤੁਸੀਂ ਆਪ ਤਾਂ ਕਿਹਾ ਵਾ ਕਿ ਇੱਧਰ ਬਹਿ ਕੇ ਗੱਲ ਕਰਾਂਗੇ ਤੇ ਨਾਲੇ ਕੋਈ ਫੈਸਲਾ ਲਵਾਂਗੇ।
ਬੈਠੇ ਸੀ ਕੱਲ੍ਹ, ਉਹਨੇ ਤਾਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮੈਨੂੰ ਤਾਂ ਲੱਗਦਾ ਉਹ ਗੱਲ ਕਰਦੀ ਹੋਈ ਨਹੀਂ, ਤੂੰ ਗੱਲ ਕਰਦਾ।
ਭਾਜੀ ਮੈਂ ਕਿਉਂ ਕਰਨੀ? ਤੁਸੀਂ ਆਪ ਤਾਂ ਮੈਨੂੰ ਭੇਜਿਆ ਸੀ ਉੱਧਰ ਉਹਨੂੰ ਲੈਣ ਲਈ,
ਉਦੋਂ ਤਾਂ ਆਈ ਨਹੀਂ ਫਿਰ ਉਹ।
ਪਰ ਬਾਅਦ ਚ ਭਾਜੀ ਤੁਸੀਂ ਗਏ ਹੋ ਨਾ ਉੱਧਰ, ਮੈਨੂੰ ਪਤਾ ਲੱਗਿਆ ਵਾ।
ਤੇ ਫਿਰ ਮੈਂ ਗਿਆ ਵਾਂ, ਫਿਰ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ, ਤਾਂ ਹੀ ਤਾਂ ਆਈ ਆ ਉਹ।
ਭਾਜੀ ਫਿਰ ਪਰ ਭਾਜੀ ਤੁਸੀਂ ਕੋਈ ਗੱਲ ਕਰਕੇ ਲਿਆਏ ਹੋ।
ਦੇਖ ਬਾਈ, ਐਵੇਂ ਗੱਲ ਨੂੰ ਵਧਾ ਨਾ। ਮੇਰੇ ਨਾਲ ਉਹਨੇ ਦੁਕਾਨ ਬਾਰੇ ਇਹ ਗੱਲ ਕੀਤੀ ਹੈ ਕਿ ਤੁਸੀਂ ਨਾਮ 'ਤੇ ਲਵਾ ਰਹੇ ਹੋ। ਮੈਨੂੰ ਧੱਕੇ ਨਾਲ ਇਹ ਨਹੀਂ ਕਿਹਾ ਕਿ ਜਲਦੀ ਲਵਾਓ, ਸਮਝ ਗਿਆ? ਉਹ ਵੀ ਉਹਨੇ ਇਹ ਕਿਹਾ ਕਿ ਤੂੰ ਜਾ ਕੇ ਘਰੇ ਦੱਸੀ ਇਹ ਗੱਲ ਕਿ ਦੁਕਾਨ ਆਪਣੇ ਨਾਂ 'ਤੇ ਹੋ ਜੂਗੀ, ਵੀਰੇ ਦਾ ਖਰਚਾ ਬੰਨ ਦਾਂਗੇ। ਬੜੀਆਂ ਸਕੀਮਾਂ ਲਾਈ ਬੈਠਾ।
ਭਾਜੀ ਕੋਈ ਸਕੀਮ ਨਹੀਂ ਲਾ ਰਿਹਾ ਮੈਂ ਤਾਂ।
ਤੂੰ ਤਾਂ ਕਹਿੰਦਾ ਸੀ ਮੈਂ ਹਮੇਸ਼ਾ ਵੀਰੇ ਤੁਹਾਡੇ ਨਾਲ ਰਹਿਣਾ ਵਾ।
ਤੇ ਭਾਜੀ ਤੁਹਾਡੇ ਨਾਲ ਹੀ ਆ ਮੈਂ ਤਾਂ, ਤੁਹਾਨੂੰ ਚਾਬੀਆਂ ਵੀ ਦੇ ਰਿਹਾ ਸੀ, ਤੁਸੀਂ ਆਪ ਮੈਨੂੰ ਫੜਾਈ।
ਨਾਲ ਰਹਿਣ ਵਾਲੀਆਂ ਗੱਲਾਂ ਤਾਂ ਕਰ ਨਹੀਂ ਰਿਹਾ ਭਰਾ। ਹੁਣ ਤਾਂ ਤੇਰੇ ਕੋਈ ਕੰਨ ਵੀ ਨਹੀਂ ਭਰ ਰਿਹਾ ਕਿ ਅੰਦਰੋਂ ਹੀ ਖਿਆਲ ਆਉਣ ਲੱਗ ਗਏ, ਪੈਸਾ ਵਧੀਆ ਲੱਗਣ ਲੱਗ ਗਿਆ। ਕੰਮ 'ਚ ਧਿਆਨ ਦੇ ਲਾ, ਕੰਮ ਸਾਂਭ ਰਿਹਾ ਤੈਨੂੰ, ਹਜੇ ਮਾਲਕਾਨਾ ਹੱਕ ਨਹੀਂ ਦੇ ਰਿਹਾ, ਸਮਝ ਗਿਆ? ਸਾਂਭਿਆ ਨਹੀਂ ਜਾਣਾ ਤੇਥੋਂ ਹਜੇ। ਸੇਲ ਦੇ ਜਿੰਨੇ ਵੀ ਪੈਸੇ ਹੁੰਦੇ ਨਾ, ਸ਼ਾਮ ਨੂੰ ਮੈਨੂੰ ਫੜਾ ਕੇ ਜਾਣੇ ਤੂੰ।
ਠੀਕ ਆ ਭਾਜੀ।
ਵੀਰੇ ਪਤਾ ਕੀ ਗੱਲ ਆ, ਮੈਂ ਨਾ ਥੋੜ੍ਹਾ ਜਿਹਾ ਸਕਿੱਪ ਕਰ ਰਿਹਾ, ਤੁਸੀਂ ਇੱਕ ਨੰਬਰ ਨੋਟ ਕਰੋ, nine five zero one eight double four five six nine, ਪਚਾਨਵੇਂ ਜ਼ੀਰੋ ਅਠਾਰਾਂ ਚੁਤਾਲੀ ਪੰਜ ਸੌ ਉਣਹੱਤਰ। ਇਹ ਨਾ ਮੇਰੇ ਛੋਟੇ ਵੀਰ ਦਾ ਨੰਬਰ ਹੈ, ਬਾਵੇ ਦਾ। ਨਹੀਂ ਨਹੀਂ, ਮੈਂ ਤੁਹਾਨੂੰ ਇਹ ਕਹਿਣ ਲੱਗਿਆ, ਜਿਵੇਂ ਕੋਈ ਵੀ ਵਪਾਰ ਕਰਨਾ ਨਾ, ਸਮਾਨ ਭੇਜਣਾ, ਪੇਮੈਂਟ ਮੰਗਾਉਣੀ ਹੈ ਜਾਂ ਕੁਛ ਰਿਟਰਨ ਹੈਗਾ, ਉਹ ਬਾਵੇ ਨਾਲ ਗੱਲ ਕਰਨੀ ਹੈ। ਨਹੀਂ, ਮੈਂ ਕਿਤੇ ਨਹੀਂ ਜਾ ਰਿਹਾ ਵੀਰੇ, ਮੈਂ ਜਸਟ ਉਹਨੂੰ ਕੰਮ ਸਾਂਭ ਰਿਹਾ। ਛੋਟਾ ਭਰਾ ਨਾ, ਫਿਰ ਕੰਮ ਨਾਲ ਨਾਲ ਸਮਝਾਉਣਾ ਪੈਂਦਾ। ਤੁਸੀਂ ਨਹੀਂ, ਮੈਂ ਸਾਰੀਆਂ ਪਾਰਟੀਆਂ ਨੂੰ ਇਹਦਾ ਹੀ ਨੰਬਰ ਦੇ ਰਿਹਾ। ਨਹੀਂ ਨਹੀਂ, ਮੈਂ ਤਾਂ ਹੈਗਾ ਹੀ ਆ, ਜੇ ਕੋਈ ਦਿੱਕਤ ਆਉਂਦੀ ਤੁਸੀਂ ਮੈਨੂੰ ਫੋਨ ਕਰ ਲਿਆ ਕਰੋ। ਮੈਂ ਵਪਾਰ ਵਾਸਤੇ ਕਹਿ ਰਿਹਾ ਕਿ ਬਾਵੇ ਨੂੰ ਥੋੜ੍ਹਾ ਜਿਹਾ ਅਪਡੇਟ ਕਰੀਏ, ਤੁਸੀਂ ਕਰ ਲਿਆ ਕਰੋ। ਇੱਕੋ ਗੱਲ ਹੈ, ਮੇਰਾ ਭਰਾ ਆ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ, ਧੰਨਵਾਦ।
ਭਾਜੀ ਆਹ ਕੀ ਗੱਲ ਹੋਈ?
ਗੱਲ ਕੁਛ ਨਹੀਂ ਹੋਈ, ਜਿੰਨੇ ਵਪਾਰੀ ਨੇ ਨਾ, ਜਿੰਨਾਂ ਤੋਂ ਆਪਾਂ ਸਮਾਨ ਲੈਂਦੇ ਹਾਂ, ਪੈਸੇ ਦਿੰਦੇ ਹਾਂ, ਮੈਂ ਉਹਦਾ ਤੇਰਾ ਨੰਬਰ ਦੇ ਰਿਹਾ ਤਾਂ ਕਿ ਤੂੰ ਕੰਮ ਚੰਗੀ ਤਰ੍ਹਾਂ ਸਾਂਭ ਸਕੇ।
ਭਾਜੀ ਸਾਂਭਣ ਵਾਲਾ ਤਾਂ ਤੁਸੀਂ ਡਰਾਮਾ ਕਰ ਰਹੇ ਹੋ, ਸਮਝ ਨਹੀਂ ਲੱਗ ਰਹੀ ਮੈਨੂੰ ਤੁਹਾਡੀ ਵੀ ਤੁਸੀਂ ਕਰ ਕੀ ਰਹੇ ਹੋ।
ਕੀ ਨਹੀਂ ਸਮਝ ਆ ਰਿਹਾ ਤੈਨੂੰ?
ਭਾਜੀ ਸਮਾਨ ਲਿਆਣਾ ਮੈਂ, ਵੇਚਣਾ ਮੈਂ, ਤੁਸੀਂ ਪੈਸੇ ਸਾਂਭਣੇ ਆ। ਹੁਣ ਜੇ ਪਾਰਟੀਆਂ ਨਾਲ ਕੋਈ ਗੱਲਬਾਤ ਹੋਈ ਆ, ਕੋਈ ਪੈਸੇ ਦਾ ਹੇਰ ਫੇਰ ਹੋਇਆ ਜਾਂ ਕੋਈ ਘੱਟ ਵਾਧਾ, ਉਹ ਵੀ ਮੈਂ ਦੇਖਾਂ, ਸਾਰੀਆਂ ਜ਼ਿੰਮੇਵਾਰੀਆਂ ਮੈਂ ਹੀ ਦੇਖਾਂ। ਘਰੇ ਅਲੱਗ ਟੈਨਸ਼ਨ ਆ, ਇੱਥੇ ਅਲੱਗ ਟੈਨਸ਼ਨ ਆ, ਪੈਸੇ ਸਾਂਭਣ ਨੂੰ ਤੁਸੀਂ।
ਇਹ ਕਿਹੜੀ ਭਾਸ਼ਾ ਬੋਲਣ ਲੱਗ ਗਿਆ? ਹੋਇਆ ਕੀ ਤੈਨੂੰ?
ਭਾਜੀ ਮੈਨੂੰ ਤਾਂ ਤੁਹਾਡਾ ਨਹੀਂ ਸਮਝ ਲੱਗ ਰਿਹਾ, ਸਾਰਾ ਕੁਝ ਮੈਨੂੰ ਦੱਸੀ ਜਾਂਦੇ ਹੋ ਵੀ ਆਹ ਪਾਰਟੀ ਤੋਂ ਸਮਾਨ ਵੀ ਲੈਣਾ ਵਾ, ਪੈਸੇ ਵੀ ਦੇਣੇ ਆ, ਪਰ ਪੈਸੇ ਤੁਸੀਂ ਸਾਂਭ ਰਹੇ ਹੋ।
ਹੁਣ ਤੂੰ ਕੀ ਚਾਹਨਾ? ਪੈਸੇ ਵੀ ਤੈਨੂੰ ਸਾਂਭਦਾ ਸਾਰੇ।
ਭਾਜੀ ਜੇ ਸਾਰੀਆਂ ਜ਼ਿੰਮੇਵਾਰੀਆਂ ਮੈਂ ਨਿਭਾਉਣੀਆਂ ਨੇ ਤਾਂ ਪੈਸੇ ਮੇਰੇ ਕੋਲ ਹੀ ਹੋਣੇ ਚਾਹੀਦੇ ਆ।
ਹੁਣ ਆਇਆ ਅਸਲੀ ਬਾਬਾ ਬਾਹਰ। ਹੁਣ ਤਾਂ ਕੋਈ ਹੋਰ ਨਹੀਂ ਸਿਖਾ ਰਿਹਾ, ਹੁਣ ਤਾਂ ਤੂੰ ਆਪ ਹੀ ਬੋਲਦਾ ਪਿਆ।
ਭਾਜੀ ਮੈਂ ਹੁਣ ਮੈਨੂੰ ਕਿੱਦਾਂ ਲੱਗ ਰਿਹਾ ਵਾ, ਜਿੱਦਾਂ ਜਿੱਦਾਂ ਤੁਸੀਂ ਕਰ ਰਹੇ ਹੋ ਮੈਨੂੰ ਤਾਂ ਉਦਾਂ ਹੀ ਫੀਲ ਹੋਊਗਾ ਨਾ।
ਸਹੀ ਹੈ, ਜੋ ਮੈਂ ਚਾਹੁੰਦਾ ਸੀ ਉਹੀ ਮਿਲਦਾ ਪਿਆ ਮੈਨੂੰ। ਮੈਂ ਚਾਹੁੰਦਾ ਸੀ ਤੇਰੇ ਅੰਦਰੋਂ ਨਿਕਲੇ ਕਿ ਤੂੰ ਕੀ ਬੋਲਣਾ ਚਾਹਨਾ, ਕੀ ਤੂੰ ਚਾਹਨਾ, ਇਹੀ ਅੱਜ ਨਿਕਲਦਾ ਪਿਆ। ਮੈਂ ਤਾਂ ਸੋਚੀ ਬੈਠਾ ਸੀਗਾ ਜਿੱਦਣ ਇਹ ਹੋਊਗਾ ਨਾ, ਉਦਣ ਕੋਈ ਫੈਸਲਾ ਲਵਾਂਗੇ। ਪਹਿਲਾਂ ਤਾਂ ਸਭ ਕੁਝ ਲਟਕਾ ਹੀ ਹੋ ਰਿਹਾ ਸੀ। ਕਾਕਾ ਤੂੰ ਕਿਸਮਤ ਵਾਲਾ, ਤੈਨੂੰ ਮੈਂ ਨਾਲ ਨਾਲ ਕੰਮ ਵੀ ਸਮਝਾ ਰਿਹਾ ਤੇ ਪਾਰਟੀਆਂ ਵੀ ਦੇ ਰਿਹਾ। ਜਿੱਦਾਂ ਜਿੱਦਾਂ ਵੰਡੀਆਂ ਹੁੰਦੀਆਂ ਨਾ, ਲੋਕੀ ਸਾਰਾ ਕੁਝ ਨਾਲ ਹੀ ਲੈ ਜਾਂਦੇ ਆ। ਸਗੋਂ ਤੇਰੀਆਂ ਪਾਰਟੀਆਂ ਵੀ ਮੈਂ ਨਾਲ ਹੀ ਲੈ ਜਾਂਦਾ ਨਾ, ਫਿਰ ਤੈਨੂੰ ਚੰਗਾ ਲੱਗਣਾ ਸੀਗਾ। ਜਿਹਨੇ ਅੱਡ ਹੋਣਾ ਹੁੰਦਾ ਨਾ, ਉਹ ਫਿਰ ਨੁਕਸਾਨ ਕਰਾ ਕੇ ਹੀ ਹੁੰਦਾ। ਮੈਂ ਤਾਂ ਫੇਰ ਤੇਰਾ ਫਾਇਦਾ ਕਰਾ ਰਿਹਾ। ਗੱਲਾਂ ਸਾਰੀਆਂ ਤੇਰੀਆਂ ਅੱਡ ਹੋਣ ਵਾਲੀਆਂ ਹੀ ਆ। ਹੁਣ ਤੂੰ ਚਾਹੁੰਦਾ ਕੀ ਆ? ਤੈਨੂੰ ਪੈਸੇ ਵੀ ਦੇ ਦਾਂ, ਪੈਸੇ ਦੇਖ ਕੇ ਤਾਂ ਵੱਡੇ ਵੱਡਿਆਂ ਦਾ ਮਨ ਡੋਲ ਜਾਂਦਾ, ਤੂੰ ਤਾਂ ਫੇਰ ਮੇਰਾ ਛੋਟਾ ਭਰਾ ਵਾ।
ਭਾਜੀ, ਮੇਰਾ ਮਨ ਨਹੀਂ ਡੋਲ ਰਿਹਾ, ਜੋ ਜੋ ਤੁਸੀਂ ਕਰ ਰਹੇ ਹੋ ਮੈਨੂੰ ਤਾਂ ਫੀਲ ਹੋ ਰਿਹਾ ਵਾ।
ਫੀਲ ਤਾਂ ਹੋ ਰਿਹਾ ਨਾ, ਅੱਜ ਜੋ ਤੂੰ ਮੈਨੂੰ ਫੀਲ ਕਰਾਇਆ ਨਾ, ਮੈਨੂੰ ਫੀਲ ਹੋਣਾ ਨਹੀਂ ਚਾਹੀਦਾ ਸੀ। ਹੁਣ ਨਾ ਫੈਸਲਾ ਹੋਊਗਾ। ਦੇਖ ਬਾਈ, ਤੇਰੇ ਹਿੱਸੇ ਇੱਕ ਚੀਜ਼ ਆਊਗੀ, ਜਾਂ ਦੁਕਾਨ ਤੇ ਜਾਂ ਭਰਾ।
ਭਾਜੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਤੇ ਇਹੋ ਜਿਹੀਆਂ ਚਾਹੀਦੀਆਂ ਨੇ ਨਾ ਤੈਨੂੰ, ਇਹੋ ਜਿਹੀਆਂ ਗੱਲਾਂ ਕਰ ਰਿਹਾ। ਫੈਸਲਾ ਕਰ ਲਾ, ਭਰਾ ਚਾਹੀਦਾ ਕਿ ਦੁਕਾਨ, ਇੱਕ ਚੀਜ਼ ਮਿਲੂਗੀ।
ਭਾਜੀ, ਮੈਨੂੰ ਤਾਂ ਦੋਨੇ ਚੀਜ਼ਾਂ ਹੀ ਚਾਹੀਦੀਆਂ ਨੇ, ਦੁਕਾਨ ਵੀ ਚਾਹੀਦੀ ਹੈ ਤੇ ਭਰਾ ਵੀ ਚਾਹੀਦਾ।
ਮੂੰਹ ਮੰਗੀ ਦਾ ਮੌਤ ਵੀ ਨਹੀਂ ਮਿਲਦੀ ਹੁੰਦੀ। ਮੈਂ ਬਹੁਤ ਫੈਸਲੇ ਲੈ ਕੇ ਦੇਖ ਰਿਹਾ, ਪਰ ਤੂੰ ਮੈਨੂੰ ਗਲਤ ਸਾਬਿਤ ਕਰਤਾ। ਮੇਰੀ ਨਾ ਪਹਿਲਾਂ ਵੀ ਕਿਸੇ ਨਾਲ ਪਾਰਟਨਰਸ਼ਿਪ ਸੀਗੀ, ਉਹਨੇ ਵੀ ਮੇਰੇ ਨਾਲ ਇਦਾਂ ਹੀ ਕੀਤਾ ਸੀ। ਜਾਂਦਾ ਜਾਂਦਾ ਨਾ ਪਾਰਟੀਆਂ ਵੀ ਨਾਲ ਲੈ ਗਿਆ ਤੇ ਸਾਰਾ ਕੁਝ ਖੋ ਕੇ ਲੈ ਗਿਆ। ਮੈਂ ਜ਼ਿੰਦਗੀ 'ਚ ਬਹੁਤ ਘਾਟੇ ਖਾ ਲਏ। ਆਪਣੇ ਆਪ ਨੂੰ ਸਾਰੇ ਸੱਚੇ ਬਣ ਜਾਂਦੇ ਹੁੰਦੇ ਆ, ਜਿਹਦੇ ਨਾਲ ਬੀਤਦੀ ਆ ਨਾ ਉਹਨੂੰ ਪਤਾ ਹੁੰਦਾ। ਤੇਰੇ ਨਾਂ ਤੇ ਘਰ ਲਵਾ ਰਿਹਾ ਸੀ ਨਾ ਮੈਂ, ਤੈਨੂੰ ਘਰ ਨਹੀਂ ਤੈਨੂੰ ਕਮਾਈ ਦਿਖਦੀ ਪਈ ਸੀ। ਤੇ ਹੁਣ ਹੁਣ ਤੇਰੇ ਮਨ 'ਚ ਹੋਰ ਲਾਲਚ ਆ ਗਿਆ ਕਿ ਦੁਕਾਨ ਦੇ ਵਿੱਚ ਸੇਲ ਹੁੰਦੀ ਆ, ਜ਼ਿੰਮੇਵਾਰੀਆਂ ਮੈਂ ਸਾਂਭਣੀਆਂ ਨਹੀਂ, ਮੈਨੂੰ ਪੈਸੇ ਦਿਖਣ ਲੱਗ ਗਏ। ਪਹਿਲਾਂ ਜ਼ਿੰਮੇਵਾਰੀਆਂ ਤਾਂ ਸਿੱਖ ਲੈਂਦਾ, ਕਰ ਦਿੰਦਾ ਮੈਂ ਸਾਰਾ ਕੁਝ ਤੇਰੇ ਨਾਲ, ਪਰ ਹੁਣ ਤੈਨੂੰ ਫੈਸਲਾ ਲੈਣਾ ਪੈਣਾ, ਜਾਂ ਤਾਂ ਭਰਾ ਮਿਲੂਗਾ ਤੇ ਜਾਂ ਦੁਕਾਨ। ਤੇਰੇ ਕੋਲੇ ਦੋ ਦਿਨ ਦਾ ਟਾਈਮ ਆ, ਮੈਨੂੰ ਸੋਚ ਕੇ ਦੱਸ ਦੀ। ਹਾਂ, ਜੇ ਕਿਸੇ ਰਿਸ਼ਤੇਦਾਰ ਨਾਲ ਸਲਾਹ ਕਰਨੀ ਉਹ ਵੀ ਕਰ ਲਾ। ਜਿਹੜੇ ਤੇਰੇ ਕੰਨ ਭਰਦੇ ਸੀ, ਜਿਹੜੇ ਤੈਨੂੰ ਚੰਗੀਆਂ ਸਲਾਹਾਂ ਦਿੰਦੇ ਸੀ ਨਾ, ਸਾਰਿਆਂ ਤੋਂ ਸਲਾਹ ਕਰ ਲਾ, ਮੈਨੂੰ ਦੱਸ ਦੀ। ਜਿੰਨਾ ਰੋਲਾ ਪਾਣਾ ਪਾ ਦੇ, ਹੁਣ ਮੈਨੂੰ ਕੋਈ ਪਰਵਾਹ ਨਹੀਂ। ਜਦੋਂ ਪਾਣੀ ਸਿਰ ਤੋਂ ਨਿਕਲ ਜਾਏ ਨਾ, ਫਿਰ ਪਰਵਾਹ ਕਰਨੀ ਮੈਂ ਵੀ ਛੱਡ ਦਿੰਦਾ ਹੁੰਦਾ। ਦੇਖਦੇ ਹਾਂ ਕਿ ਤੈਨੂੰ ਕਮਾਈ ਚੰਗੀ ਲੱਗਦੀ ਆ ਕਿ ਭਰਾ ਦਾ ਪਿਆਰ। ਜਾਂ ਚੱਲ ਜਾ ਦੁਕਾਨ ਤੋਂ, ਮੇਰੇ ਸਾਹਮਣੇ ਨਾ ਆਈ। ਹੁਣ ਜਦੋਂ ਫੈਸਲਾ ਆਊਗਾ ਨਾ ਉਦੋਂ ਹੀ ਆਈ। ਜਾ ਮੇਰਾ ਵੀਰ। ਓਏ
ਵੀਰੇ, ਆਹ ਤੁਸੀਂ ਕੀ ਕਰਤਾ? ਵੀਰੇ ਨੂੰ ਤੁਸੀਂ ਤਾਂ ਇਹੋ ਜਿਹੀ ਜਗ੍ਹਾ ਤੇ ਖੜਾ ਕਰਤਾ, ਨਾ ਉਹ ਇੱਧਰ ਜੋਗੇ ਨਾ ਉੱਧਰ ਜੋਗੇ ਨੇ।
ਤੇ ਜਿੱਥੇ ਜਾ ਕੇ ਮੈਂ ਖੜ ਗਿਆ, ਮੈਂ ਕਿਹਦੇ ਜੋਗਾ? ਹੂੰ ਮੈਂ ਰਿਸ਼ਤੇ ਨਿਭਾਉਂਦਾ ਰਿਹਾ ਤੇ ਇਹ ਵਪਾਰੀ ਬਣਨ ਨੂੰ ਫਿਰਦਾ।
ਪੈਸੇ ਨਾਲ ਨਾ ਵੱਡੇ ਵੱਡਿਆਂ ਦਾ ਦਿਮਾਗ ਖਰਾਬ ਹੋ ਜਾਂਦਾ। ਕਈ ਵਾਰੀ ਪੈਸਾ ਜਿੱਤ ਜਾਂਦਾ ਤੇ ਰਿਸ਼ਤੇ ਹਾਰ ਜਾਂਦੇ ਆ। ਮੈਨੂੰ ਹੈਰਾਨੀ ਆ, ਪਹਿਲਾਂ ਤਾਂ ਸਾਰੇ ਬੋਲਦੇ ਸੀ, ਹੁਣ ਆ ਬਾਵਾ ਵੀ ਮੇਰੇ ਅੱਗੇ ਬੋਲਣ ਲੱਗ ਗਿਆ। ਮੈਨੂੰ ਕਹਿੰਦਾ ਕੰਮ ਸਾਂਭੇ ਜਾਂਦੇ ਹੋ ਤੇ ਤੁਸੀਂ ਸਿਰਫ ਪੈਸੇ ਸਾਂਭਣ ਨੂੰ ਹੋ। ਕੀ ਕਰਨਾ ਮੈਂ ਪੈਸਿਆਂ ਦਾ, ਕਿੰਨਾ ਕੁ ਖਰਚਾ ਮੇਰਾ? ਇਹਨੂੰ ਇਹ ਨਹੀਂ ਪਤਾ ਅੱਜ ਤੱਕ ਮੈਂ ਜੋੜਿਆ ਹੀ ਆ। ਜਿਹੜੇ ਰਾਹ 'ਤੇ ਮੈਂ ਤੁਰ ਕੇ ਆਇਆ ਨਾ, ਮੈਨੂੰ ਪੈਸੇ ਦੀ ਬਹੁਤ ਕਦਰ ਆ। ਮੈਂ ਉਹ ਵੀ ਦਿਨ ਦੇਖੇ ਸੀ ਜਦੋਂ ਰੁਪਈਆ ਰੁਪਈਆ ਬਚਾ ਕੇ ਰੋਟੀ ਖਾਂਦੇ ਸੀ, ਪਰ ਇਹਨੇ ਉਹ ਦਿਨ ਦੇਖੇ ਨਹੀਂ ਨਾ, ਇਸ ਕਰਕੇ ਇਹਨੂੰ ਕਦਰ ਨਹੀਂ ਹੈਗੀ। ਇਸੇ ਕਰਕੇ ਮੈਂ ਇਹਦੇ 'ਤੇ ਸਾਰੀਆਂ ਜ਼ਿੰਮੇਵਾਰੀਆਂ ਨਹੀਂ ਪਾ ਰਿਹਾ ਸੀਗਾ। ਪੈਸਾ ਖਰਚਣਾ ਬਹੁਤ ਸੌਖਾ, ਕਮਾਉਣਾ ਬਹੁਤ ਔਖਾ। ਸਮਾਜ ਤਾਂ ਕਿਸੇ ਪਾਸੇ ਜੀਣ ਹੀ ਨਹੀਂ ਦਿੰਦਾ। ਨਾਲੇ ਮੈਂ ਕਿਹੜਾ ਨਵਾਂ, ਮੈਨੂੰ ਤਾਂ ਅਕਸਰ ਧੋਖੇ ਮਿਲਦੇ ਹੀ ਆਇਆ, ਐਵੇਂ ਨਹੀਂ ਇੱਥੇ ਤੱਕ ਪਹੁੰਚਿਆ।
ਵੀਰੇ, ਤੁਸੀਂ ਕਹਿ ਰਹੇ ਸੀਗੇ ਕਿ ਪਹਿਲਾਂ ਵੀ ਕਿਸੇ ਨੇ ਧੋਖਾ ਕੀਤਾ, ਕੌਣ ਸੀ ਵੀਰੇ ਉਹ?
ਬਥੇਰੇ ਸੀਗੇ, ਕਈ ਤਾਂ ਇਹੋ ਜਿਹੇ ਸੀ ਹਮੇਸ਼ਾ ਮੇਰੇ ਨਾਲ ਰਹਿੰਦੇ ਸੀ, ਖਾਂਦੇ ਪੀਂਦੇ ਇਕੱਠੇ ਸੀ, ਕਦੇ ਪਰਵਾਹ ਹੀ ਨਹੀਂ ਕੀਤੀ ਕਿਸੇ ਚੀਜ਼ ਦੀ, ਸਾਰਾ ਕੁਝ ਲੁਟਾਤਾ। ਉਹ ਵੀ ਅੱਜ ਇਲਜ਼ਾਮ ਲਾਉਂਦੇ ਫਿਰਦੇ ਆ ਕਿ ਵੀਰੇ ਨੇ ਕੁਝ ਦਿੱਤਾ ਹੀ ਨਹੀਂ। ਮੈਂ ਤਾਂ ਹੁਣ ਅਸੂਲ ਬਣਾ ਲਿਆ, ਜ਼ਿੰਦਗੀ ਵਿੱਚ ਜੋ ਵੀ ਕਰਨਾ ਨਾਲ ਦੀ ਨਾਲ ਉਹਨੂੰ ਗਿਣਾ ਦਿਆ ਕਰੋ ਕਿ ਮੈਂ ਤੇਰੇ ਲਈ ਆਹ ਕੀਤਾ। ਇੱਥੇ ਤਾਂ ਸਕੇ ਜਿਹੜੇ ਜੰਮੇ ਹੁੰਦੇ ਨੇ ਨਾ, ਉਹ ਵੀ ਬਾਅਦ 'ਚ ਮੁੱਕਰ ਜਾਂਦੇ ਆ ਕਿ ਪਿਓ ਨੇ ਕੀਤਾ ਹੀ ਕੁਛ ਨਹੀਂ। ਮੇਰੀਆਂ ਵੀ ਪਾਰਟਨਰਸ਼ਿਪ ਹੁੰਦੀਆਂ ਸੀ, ਉਹ ਵੀ ਰਿਸ਼ਤੇਦਾਰਾਂ ਨਾਲ, ਅਤੇ ਮੈਨੂੰ ਬਾਅਦ 'ਚ ਪਤਾ ਲੱਗਿਆ ਉਹ ਰਿਸ਼ਤੇਦਾਰੀ ਮੇਰੇ ਨਾਲ ਨਹੀਂ ਸੀ, ਮੇਰੇ ਫੋਲੋਅਰਸ ਨਾਲ ਸੀ। ਹੁਣ ਜਿਹਦੇ ਫੋਲੋਅਰ ਵਧੀ ਜਾਂਦੇ ਆ, ਉਹਨੂੰ ਰਿਸ਼ਤੇਦਾਰ ਬਣਾਈ ਜਾਂਦੇ ਆ। ਆਦਤਾਂ ਉਹੀ ਨੇ, ਜਿੱਥੇ ਕੋਈ ਫੰਕਸ਼ਨ ਹੋਵੇ ਝੋਲਾ ਜਿਹਾ ਚੱਕ ਕੇ ਪਹੁੰਚ ਜਾਂਦੇ ਆ ਕਿ ਸਾਡੀ ਪ੍ਰਮੋਸ਼ਨ ਹੋ ਜੂਗੀ। ਮੈਂ ਤਾਂ ਆਪਣਾ ਸਮਝ ਕੇ ਸਾਰਾ ਕੁਛ ਕਰੀ ਗਿਆ, ਪਰ ਜਦੋਂ ਪੈਸਿਆਂ ਦੀ ਵਾਰੀ ਆਉਂਦੀ ਸੀ ਨਾ, ਮੌਤ ਪੈ ਜਾਂਦੀ ਸੀ ਕਿ ਪੈਸੇ ਮੰਗ ਕਿਵੇਂ ਲਏ। ਅਤੇ ਮੇਰਾ ਜ਼ਿੰਦਗੀ ਦਾ ਅਸੂਲ ਰਿਹਾ, ਮੈਂ ਕਦੇ ਗੁਲਾਮੀ ਨਹੀਂ ਕੀਤੀ, ਸਿਰਫ ਗੁਰੂ ਸਾਹਿਬ ਦੀ ਗੁਲਾਮੀ ਕਰਦਾ ਮੈਂ, ਕਿਸੇ ਬੰਦੇ ਦੀ ਨਹੀਂ। ਕਿਉਂਕਿ ਪੈਸਾ ਪ੍ਰਧਾਨ ਆ, ਜਿਹਦੇ ਕੋਲ ਪੈਸਾ ਉਹਦੀ ਲੋਕ ਚਾਪਲੂਸੀ ਵੀ ਕਰ ਲੈਂਦੇ ਆ ਅਤੇ ਜੁੱਤੀਆਂ ਵੀ ਚੱਟ ਲੈਂਦੇ ਆ। ਮੇਰੇ ਤੋਂ ਇਹ ਕੰਮ ਨਹੀਂ ਹੁੰਦਾ। ਮੈਂ ਤਾਂ ਕਈ ਬ੍ਰਾਂਡਾਂ ਨੂੰ ਲੱਤ ਮਾਰ ਕੇ ਆਇਆ।
ਹਾਂ, ਕਦੇ ਮਾੜਾ ਨਹੀਂ ਬੋਲਿਆ, ਕਿਉਂਕਿ ਗੁਰੂ ਸਾਹਿਬ ਨੂੰ ਮੰਨਣ ਵਾਲਾ, ਜਿੱਥੇ ਮੈਂ ਕੁਝ ਖਾਧਾ ਹੋਵੇ ਨਾ, ਉਹਨਾਂ ਨੂੰ ਕਦੇ ਮਾੜਾ ਨਹੀਂ ਬੋਲਦਾ, ਨਾ ਹੀ ਕਦੇ ਬੁਰਾਈ ਕਰਦਾ। ਅਗਲੇ ਭਾਵੇਂ ਮੇਰੀ ਕਰੀ ਜਾਣ, ਮੇਰਾ ਅਸੂਲ ਨਹੀਂ ਹੈਗਾ। ਮੈਨੂੰ ਗੁਰੂ ਮਹਾਰਾਜ ਨੇ ਪਹਿਲਾਂ ਜਿੱਥੇ ਰੱਖਿਆ ਸੀ ਨਾ, ਉਸ ਤੋਂ ਵੀ ਵੱਧ ਦੇ ਦਿੱਤਾ। ਇਹ ਤਾਂ ਫਿਰ ਬਾਵੇ ਦੀ ਗੱਲ ਹੈ ਨਾ, ਇਹ ਤਾਂ ਮੇਰਾ ਸਕਾ ਹੈ, ਇਹ ਤੇ ਮੈਂ ਸਾਰਾ ਕੁਝ ਲੁਟਾਉਣ ਨੂੰ ਤਿਆਰ ਹਾਂ, ਪਰ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਮੇਰੇ ਅੱਗੇ ਬੋਲੇ।
ਵੀਰੇ, ਤੁਸੀਂ ਸਮਝਾਓ ਨਾ, ਤੁਸੀਂ ਸਮਝਾਓਗੇ ਤਾਂ ਸਮਝ ਜਾਣਗੇ।
ਕਿੰਨਾ ਸਮਝਾ ਲਿਆ, ਤੇਰੇ ਤੋਂ ਕੀ ਲੁਕਿਆ ਦੱਸ? ਕੱਲੀ ਕੱਲੀ ਗੱਲ ਤਾਂ ਮੈਂ ਸਮਝਾਤੀ ਹੈ ਕਿ ਤੇਰੇ ਤੋਂ ਨਹੀਂ ਸੰਭਲਣਾ, ਨਹੀਂ ਸੰਭਲਣਾ, ਫਿਰ ਨਹੀਂ ਸਮਝਦਾ ਪਿਆ। ਹੁਣ ਤਾਂ ਫੈਸਲਾ ਲੈਣਾ ਹੀ ਪਊਗਾ, ਜਾਂ ਤਾਂ ਉਹਨੂੰ ਦੁਕਾਨ ਮਿਲੂਗੀ ਤੇ ਜਾਂ ਭਰਾ ਮਿਲੂਗਾ। ਹੁਣ ਉਹ ਜਾਣੇ ਉਹਨੂੰ ਕੀ ਚਾਹੀਦਾ। ਹੁਣ ਮੇਰੇ ਤੋਂ ਇਸ ਤੋਂ ਬਾਅਦ ਗੱਲ ਨਹੀਂ ਹੋਣੀ, ਤੂੰ ਕੰਮ ਵੱਲ ਧਿਆਨ ਦੇ। ਜੇ ਦੁਕਾਨ ਬਾਵੇ ਦੀ ਹੋਊਗੀ ਤਾਂ ਬਾਵਾ ਹੀ ਸੰਭਲੂਗਾ, ਮੈਂ ਨਹੀਂ।